ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਦੀ ਰਾਤ ਜਿਹੜੀ ਲੰਘੀ, ਉਦੋਂ ਭਾਰਤ ਨੇ ਪਾਕਿਸਤਾਨ ਦੇ ਨੌ ਟਿਕਾਣਿਆਂ ਤੇ, ਅੱਤਵਾਦੀ ਟਿਕਾਣਿਆਂ ਤੇ ਜਿਹੜੀ ਬੰਬਾਰੀ ਕੀਤੀ, ਮਿਜ਼ਾਈਲ ਅਟੈਕ ਕੀਤੇ, ਉਹਦੇ 'ਚ ਕਿੰਨਾ ਕੁ ਨੁਕਸਾਨ ਹੋਇਆ ਹੈ, ਅਜੇ ਤੱਕ ਕੋਈ ਬਹੁਤ ਜ਼ਿਆਦਾ ਡਿਟੇਲ ਦੇ ਵਿੱਚ ਫਿਗਰਸ ਨਹੀਂ ਆਈਆਂ। ਤੇ ਭਾਰਤ ਦੀ ਫੌਜ ਦਾ ਕਹਿਣਾ ਇਹ ਹੈ ਕਿ ਵੀ ਇਹ ਅਸੀਂ ਸਿਰਫ ਉਹਨਾਂ ਟਾਰਗੇਟਸ 'ਤੇ ਕੀਤਾ ਜਿਹੜੇ ਟਾਰ ਜਿਹੜੇ ਕਿ ਅੱਤਵਾਦ ਦੇ ਅੱਡੇ ਸੀਗੇ, ਉੱਥੇ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਸੀ। ਅਸੀਂ ਇਹ ਤਣਾਅ ਹੋਰ ਵਧਾਉਣਾ ਨਹੀਂ ਚਾਹੁੰਦੇ, ਉਸ ਤਰ੍ਹਾਂ ਦੇ ਸਾਡੇ ਅਟੈਕ ਹੈਗੇ ਹੈ। ਤੇ ਹੁਣ ਇਸ ਗੱਲ ਦੇ ਉੱਤੇ ਅੱਜ ਸਰਬ ਪਾਰਟੀ ਮੀਟਿੰਗ ਹੋਣੀ ਹੈ, ਉਹਦੇ 'ਚ ਅੱਡ ਅੱਡ ਧਿਰਾਂ ਕੀ ਸਟੈਂਡ ਲੈਂਦੀਆਂ ਨੇ, ਵੈਸੇ ਉਹ ਸਾਰੀਆਂ ਆਪਣਾ ਪਹਿਲਾਂ ਦੱਸ ਚੁੱਕੀਆਂ ਨੇ। ਤੇ ਅਸੀਂ ਆਸ ਇਹ ਕਰਦੇ ਹਾਂ ਕਿ ਦੋਨੇ ਹੀ ਦੇਸ਼, ਗੁਆਂਢੀ ਦੇਸ਼ ਭਾਰਤ ਅਤੇ ਪਾਕਿਸਤਾਨ, ਜਦੋਂ ਇੱਕ ਦੂਜੇ ਦੇ ਉੱਤੇ ਇਸ ਤਰ੍ਹਾਂ ਨਾਲ ਹਮਲੇ ਕਰਨਗੇ ਤਾਂ ਉਹਦੇ 'ਚ ਬਹੁਤ ਸਾਰਾ ਹੋਰ ਨੁਕਸਾਨ ਹੁੰਦਾ ਹੈ। ਸਾਨੂੰ ਇਹ ਦੱਸਦਿਆਂ ਬਹੁਤ ਦੁੱਖ ਹੋ ਰਿਹਾ ਕਿ ਇੰਡੀਅਨ ਐਕਸਪ੍ਰੈਸ ਨੇ ਅੱਜ ਇਹ ਦੱਸਿਆ ਕਿ ਪਾਕਿਸਤਾਨ ਦੀ ਗੋਲੋ ਗੋਲਾਬਾਰੀ 'ਚ ਜੰਮੂ ਕਸ਼ਮੀਰ ਦਾ ਜਿਹੜਾ ਪੁੰਛ ਰਜੌਰੀ ਏਰੀਆ ਹੈ, ਖਾਸ ਤੌਰ 'ਤੇ ਪੁੰਛ ਦਾ ਏਰੀਆ, ਉੱਥੇ ਤੇਰ੍ਹਾਂ ਲੋਕਾਂ ਦੀ ਮੌਤ ਹੋ ਗਈ, ਜਿਨ੍ਹਾਂ ਦੇ ਵਿੱਚ ਚਾਰ ਜਿਹੜੇ ਹੈ ਬੱਚੇ ਹੈ। ਇੱਕ ਬੱਚਾ ਚਾਰ ਸਾਲਾਂ ਦਾ, ਇੱਕ ਦਸ ਸਾਲਾਂ ਦਾ, ਇੱਕ ਸੱਤ ਸਾਲਾਂ ਦਾ, ਇੱਕ ਬਾਰਾਂ ਸਾਲਾਂ ਦਾ, ਇੱਕ ਚੌਦਾਂ ਸਾਲਾਂ ਦਾ। ਇਹ ਚਾਰ ਬੱਚਿਆਂ ਦੀ ਜਾਨ ਚਲੀ ਗਈ ਉਸ ਜਿਹੜੀ ਬੰਬਾਰੀ ਹੈ ਜਿਹੜੀ ਪਾਕਿਸਤਾਨ ਵਾਲੇ ਪਾਸਿਓਂ ਹੋਈ ਹੈ। ਤੇ ਪੁੰਛ ਦੇ ਲੋਕ ਇਹ ਵੀ ਦੱਸਦੇ ਆ ਵੀ ਇਸ ਤਰ੍ਹਾਂ ਦੀ ਬੰਬਾਰੀ ਇਹ ਤੋਂ ਪਹਿਲਾਂ ਕਦੇ ਵੀ ਨਹੀਂ ਹੋਈ, ਉੱਨੀ ਸੌ ਇਕਹੱਤਰ ਦੀ ਲੜਾਈ ਦੇ ਵਿੱਚ ਇਸ ਤਰ੍ਹਾਂ ਦੀ ਗੱਲ ਹੋਈ ਸੀ। ਤੇ ਅਗਲਾ ਇੱਕ ਉਹ ਇਹ ਵੀ ਦੱਸਦੇ ਆ ਵੀ ਉਹਦੇ 'ਚ ਜਿਹੜੇ ਤੇਰ੍ਹਾਂ ਲੋਕ ਮਰੇ ਹੈ, ਚਾਰ ਇਹ ਬੱਚੇ ਹੈ, ਇੱਕ ਕੋਈ ਫੌਜੀ ਹੈਗਾ ਲਾਸ ਲੈਸ ਨਾਇਕ ਦਿਨੇਸ਼ ਕੁਮਾਰ, ਉਹ ਹੈ। ਪੰਜ ਜਿਹੜੇ ਬੰਦੇ ਹੈ ਉਹ ਸਿੱਖ ਕਮਿਊਨਿਟੀ ਦੇ ਵੀ ਇਹਦੇ ਵਿੱਚ ਮਾਰੇ ਗਏ ਹੈ, ਜਿਨ੍ਹਾਂ 'ਚੋਂ ਅਮਰੀਕ ਸਿੰਘ ਹੈ, ਰਣਜੀਤ ਸਿੰਘ ਹੈ, ਬਲਵਿੰਦਰ ਕੌਰ ਹੈ ਵਗੈਰਾ ਨੇ, ਤੇ ਉਹ ਵੀ ਇਹਦੇ ਵਿੱਚ ਹਲਾਕ ਹੋਏ ਹੈ। ਇਹਨਾਂ 'ਚੋਂ ਇੱਕ ਜਣਾ ਜਿਹੜਾ ਹੈ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਦਾ ਵੀ ਕੰਮ ਕਰਿਆ ਕਰਦਾ ਸੀ। ਇਹ ਵੀ ਦੱਸਣ 'ਚ ਸਾਨੂੰ ਦੁੱਖ ਹੋ ਰਿਹਾ ਹੈ ਕਿ ਉੱਥੋਂ ਦੇ ਜਿਹੜਾ ਗੁਰਦੁਆਰਾ ਸਾਹਿਬ ਸ੍ਰੀ ਗੁਰੂ ਸਿੰਘ ਸਭਾ ਹੈ, ਉਹਨੂੰ ਵੀ ਨੁਕਸਾਨ ਪਹੁੰਚਿਆ ਹੈਗਾ। ਅਸੀਂ ਇਹ ਸਮਝਦੇ ਹਾਂ ਕਿ ਭਾਰਤ ਸਰਕਾਰ ਨੇ ਜੋ ਸਾਡੀਆਂ ਬੱਚੀਆਂ ਭਾਰਤ ਦੀਆਂ ਆਪਣੇ ਵਿਆਹਾਂ ਤੋਂ ਬਾਅਦ ਉੱਥੇ ਸੈਰ ਕਰਨ ਗਈਆਂ, ਹਨੀਮੂਨ 'ਤੇ ਗਈਆਂ, ਉਹਨਾਂ ਦੇ ਸੰਧੂਰ ਉਜੜੇ, ਉਸ ਕਰਕੇ ਇਸ ਆਪਰੇਸ਼ਨ ਦਾ ਨਾਂ ਸਿੰਦੂਰ ਰੱਖਿਆ ਗਿਆ।
ਤੇ ਸਾਨੂੰ ਇਹ ਲੱਗਦਾ ਹੈ, ਜਿੱਡੀ ਮਰਜ਼ੀ ਚੰਗੀ ਭਾਵਨਾ ਹੋਵੇ ਸਰਕਾਰਾਂ ਦੀ, ਸਾਨੂੰ ਲੱਗਦਾ ਇਹ ਹੈ ਕਿ ਅਸੀਂ ਹੋਰ ਸੰਧੂਰ ਨਾ ਉੱਜੜਨ ਦੇਈਏ, ਇਹਦੇ ਲਈ ਸਾਨੂੰ ਪਹਿਲ ਕਦਮੀਆਂ ਕਰਨੀਆਂ ਚਾਹੀਦੀਆਂ ਨੇ। ਦੁਨੀਆ ਭਰ ਦੇ ਬਹੁਤ ਸਾਰੇ ਮੁਲਕਾਂ ਨੇ, ਚਾਹੇ ਉਹਨਾਂ ਦੀਆਂ ਆਪਣੀਆਂ ਆਪਣੀਆਂ ਪੋਜੀਸ਼ਨਾਂ ਨੇ, ਉਹਨਾਂ ਦੇ ਆਪਣੇ ਆਪਣੇ ਕੋਈ ਮੋਰਲ ਰਾਈਟ ਹੈ ਨਹੀਂ ਗੇ ਜਿਸ ਤਰ੍ਹਾਂ ਦੇ ਹੋਣੇ ਚਾਹੀਦੇ ਹੈ, ਉਹਨਾਂ ਨੇ ਵੀ ਕਿਹਾ ਵੀ ਇਹ ਜਿਹੜਾ ਤਣਾਅ ਹੈ ਘਟਾਇਆ ਜਾਣਾ ਚਾਹੀਦਾ ਹੈ। ਅਸੀਂ ਵੀ ਇਸ ਗੱਲ ਦੇ ਹੱਕ 'ਚ ਹਾਂ ਵੀ ਇਹ ਤਣਾਅ ਘਟਾਇਆ ਜਾਣਾ ਚਾਹੀਦਾ ਹੈ, ਜਿੰਨਾ ਛੇਤੀ ਘਟੇ ਇਹ ਭਾਰਤ ਦੇ ਲੋਕਾਂ ਦੇ ਹਿੱਤ 'ਚ ਹੈ। ਇਸੇ ਸੰਦਰਭ ਦੇ ਵਿੱਚ ਉੱਘੇ ਪ੍ਰੋਫੈਸਰ ਅਭਿਜੀਤ ਪਾਠਕ ਜੀ ਨੇ ਅੱਜ ਟ੍ਰਿਬਿਊਨ ਦੇ ਵਿੱਚ ਲਿਖਿਆ, ਲਿਖ ਕੇ ਉਹ ਸਵਾਲ ਕਰਦੇ ਹੈ ਕਿ ਉਹਨਾਂ ਦੀ, ਜਾਣੀ ਕਿ ਪਾਕਿਸਤਾਨ ਦੀ ਨਜਾਇਜ਼ ਹਿੰਸਾ ਦਾ ਜਵਾਬ ਸਾਡੀ ਜਾਇਜ਼ ਹਿੰਸਾ ਹੈ? ਕੀ ਇਹਦਾ ਜਵਾਬ ਹੈ? ਕਿ ਹਿੰਸਾ ਦੇ ਵਿੱਚ ਵੀ ਅਸੀਂ ਜਾਇਜ਼ ਤੇ ਨਜਾਇਜ਼ ਦਾ ਫਰਕ ਕਰਾਂਗੇ ਜਾਂ ਨਹੀਂ ਕਰਾਂਗੇ? ਕੀ ਕਰਾਂਗੇ? ਕੀ ਕੋਈ ਹੋਰ ਵੀ ਤਰੀਕਾ ਹੋ ਸਕਦਾ ਹੈ? ਇਹ ਸੋਚਣ ਦੀ ਲੋੜ ਹੈ। ਅਸਲ 'ਚ ਭਾਰਤੀ ਫੌਜ ਦੀ ਸ਼ਲਾਘਾ ਸਾਰੀਆਂ ਵਿਰੋਧੀ ਧਿਰਾਂ ਵੀ ਕਰ ਰਹੀਆਂ ਨੇ, ਸਰਕਾਰ ਵੀ ਕਰਦੀ ਹੈ। ਭਾਰਤੀ ਫੌਜ ਨੂੰ ਤਾਂ ਜੋ ਕੰਮ ਦੇ ਦਿੱਤਾ ਗਿਆ, ਜੋ ਉਹਨੂੰ ਰਾਜਨੀਤਿਕ ਜਿਹੜੀ ਲੀਡਰਸ਼ਿਪ ਹੈ ਉਹਨੇ ਕਹਿ ਦਿੱਤਾ, ਉਹਨੇ ਉਹ ਕਰ ਦਿੱਤਾ। ਟੈਕਨੋਲੋਜੀ ਹੈਗੀ ਹੈ ਭਾਰਤੀ ਫੌਜ ਕੋਲ, ਉਹ ਟ੍ਰੇਨਿੰਗ ਹੈਗੀ ਹੈ, ਇਸ ਕਰਕੇ ਉਹ ਤਾਂ ਹੋ ਗਿਆ। ਪਰ ਸਵਾਲ ਇਹ ਹੈ ਵੀ ਜਿਹੜੀ ਰਾਜਨੀਤਿਕ ਧਿਰਾਂ ਨੇ ਇਹ ਫੈਸਲੇ ਕਰਨੇ ਹੈ, ਉਹ ਰਾਜਨੀਤਿਕ ਧਿਰਾਂ ਕੋਲ ਭਾਰਤੀ ਫੌਜ ਦੇ ਇਹਨਾਂ ਤਰੀਕਿਆਂ ਤੋਂ ਬਿਨਾਂ ਕੋਈ ਰਾਜਨੀਤਿਕ, ਕੂਟਨੀਤਿਕ, ਕੋਈ ਅੰਤਰਰਾਸ਼ਟਰੀ ਦਬਾਅ ਦੇ ਕੋਈ ਹੋਰ ਤਰੀਕੇ ਨਹੀਂ ਹੈਗੇ? ਕੀ ਉਹ ਵਰਤ ਲਏ ਗਏ ਆ ਸਾਰੇ? ਇਹ ਜਿਹੜੇ ਸਵਾਲ ਨੇ, ਬਹੁਤ ਵੱਡੇ ਸਵਾਲ ਨੇ। ਅਭਿਜੀਤ ਪਾਠਕ ਜੀ ਇਹ ਵੀ ਲਿਖਦੇ ਆ ਪ੍ਰੈਸ ਸਾਹਿਬ ਕਿ ਸਰਹੱਦ ਦੇ ਦੋਵੇਂ ਪਾਸੇ ਵਸਦੇ ਜਿਹੜੇ ਸਿੱਖਿਅਕ ਨੇ, ਸਮਾਜਿਕ ਕਾਰਕੁਨ ਨੇ, ਲੋਕ ਬੁੱਧੀਜੀਵੀ ਹੈ, ਇਹ ਇਕੱਠੇ ਮਿਲ ਕੇ ਦੋਨੇ ਪਾਸੇ ਭਾਰਤ ਤੇ ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਲੋਕ ਨੇ, ਭਾਰਤ ਦੇ ਵਿੱਚ ਵੀ ਬਹੁਤ ਸਾਰੇ ਲੋਕ ਹੈ, ਪਾਕਿਸਤਾਨ ਦੇ ਵਿੱਚ ਵੀ, ਜਿਹੜੇ ਇਹ ਜੰਗਾਂ ਨਹੀਂ ਚਾਹੁੰਦੇ, ਜਿਹੜੇ ਅੱਤਵਾਦ ਵੀ ਨਹੀਂ ਚਾਹੁੰਦੇ ਦੋਵੇਂ ਪਾਸੇ। ਸੋ ਅਜਿਹੇ ਲੋਕ ਕੀ ਪ੍ਰਵੇਲ ਨਹੀਂ ਕਰ ਸਕਦੇ? ਕੀ ਆਪਣੀ ਆਵਾਜ਼ ਉੱਚੀ ਨਹੀਂ ਕਰ ਸਕਦੇ? ਸਾਂਝੀ ਕੋਈ ਜਿਹੜੀ ਸਮਝਦਾਰੀ ਵਾਲੀ ਲਹਿਰ ਨਹੀਂ ਚਲਾ ਸਕਦੇ? ਅਸੀਂ ਸਮਝਦੇ ਹਾਂ ਵੀ ਪ੍ਰੋਫੈਸਰ ਅਭਿਜੀਤ ਪਾਠਕ ਜੀ ਨੇ ਬਹੁਤ ਖੂਬਸੂਰਤ ਨੁਕਤਾ ਸਾਡੇ ਸਾਹਮਣੇ ਸਾਂਝਾ ਕੀਤਾ ਹੈ। ਜਿੱਥੇ ਭਾਰਤ ਦੀਆਂ ਕੁਝ ਰਾਜਨੀਤਿਕ ਧਿਰਾਂ ਦੇ ਆਪਣੇ ਆਪਣੇ ਹੈਗੇ ਹੈ, ਅਸੀਂ ਉਹਨਾਂ ਬਾਰੇ ਕੀ ਕਹਿਣਾ ਹੈ, ਇਹ ਜ਼ਰੂਰ ਕਹਾਂਗੇ ਕੁਝ ਧਿਰਾਂ ਨੇ, C P I M L Liberation, C P I M L New Democracy, ਇਹਨਾਂ ਨੇ ਕਿਹਾ ਵੀ ਇਹ ਭਾਰਤ ਪਾਕਿਸਤਾਨ ਨੂੰ ਤਣਾਅ ਘਟਾਉਣਾ ਚਾਹੀਦਾ ਹੈ, ਗੱਲਬਾਤ ਤੇ ਜਿਹੜੇ ਦੂਜੇ ਹੈ ਉਹ ਕਰਨੇ ਚਾਹੀਦੇ ਹੈ। ਦੂਜੇ ਪਾਸੇ ਪਾਕਿਸਤਾਨ ਦੀ ਜਿਹੜੀ ਮਜ਼ਦੂਰ ਕਿਸਾਨ ਪਾਰਟੀ ਹੈ, ਉਹਦੇ ਆਗੂ ਜਨਰਲ ਸੈਕਟਰੀ ਡਾਕਟਰ ਤੈਮੂਰ ਰਹਿਮਾਨ, ਉਹਨਾਂ ਦਾ ਵੀ ਬਿਆਨ ਆਇਆ ਵੀ ਇਹ ਇਹ ਜਿਹੜੀ ਹੈ ਇਹ ਤਾਂ ਮਜ਼ਦੂਰ ਮਾਰੂ ਜੰਗ ਹੈ, ਦੋਏ ਪਾਸੇ ਮਜ਼ਦੂਰਾਂ, ਮਿਹਨਤੀ ਕਿਸਾਨਾਂ ਦੇ ਬੱਚੇ ਹੈ ਜਿਹੜੇ ਦੋਏ ਪਾਸੇ ਮਰਦੇ ਹੈ, ਇਹਨੂੰ ਰੋਕਿਆ ਜਾਣਾ ਚਾਹੀਦਾ ਹੈ, ਇਹ ਤਣਾਅ ਘਟਾਇਆ ਜਾਣਾ ਚਾਹੀਦਾ ਹੈ। ਪਾਕਿਸਤਾਨ ਦੀ ਜਿਹੜੀ ਕਮਿਊਨਿਸਟ ਪਾਰਟੀ ਹੈ, ਉਸ ਨੇ ਵੀ ਭਾਰਤ ਪਾਕ ਜੰਗ ਨੂੰ, ਲੜਾਈ ਨੂੰ ਜਮਾਤੀ ਲੜਾਈ ਨਹੀਂ ਕਿਹਾ। ਇਹ ਕੋਈ ਜਮਾਤੀ ਲੜਾਈ ਨਹੀਂ, ਇਹ ਤਾਂ ਦੋਏ ਇੱਕੋ ਜਮਾਤਾਂ ਦਾ ਘਾਣ ਹੈ, ਦੋਏ ਪਾਸੇ ਮਿਹਨਤੀ ਲੋਕ ਮਾਰੇ ਜਾਂਦੇ ਹੈ। ਨਾ ਇਹ ਕੋਈ ਆਜ਼ਾਦੀ ਦੀ ਲੜਾਈ ਹੈ ਜਿਹੜੀ ਇਹ ਲੜਾਈ ਕਰੀ ਜਾ ਰਹੀ ਹੈ ਭਾਰਤ ਵੱਲੋਂ ਜਾਂ ਪਾਕਿਸਤਾਨ ਵੱਲੋਂ, ਨਾ ਇਹ ਭਾਰਤ ਦੇ ਲੋਕ ਹਿੱਤਾਂ 'ਚ ਹੈ ਤੇ ਨਾ ਇਹ ਪਾਕਿਸਤਾਨ ਦੇ ਆਮ ਸਧਾਰਨ ਲੋਕਾਂ ਦੇ ਹਿੱਤਾਂ 'ਚ ਹੈ। ਹਾਂ, ਜਿਹਦੇ ਕਿਤੇ ਹਿੱਤ ਸਰਵ ਹੁੰਦੇ ਆ, ਉਹ ਸਰਮਾਏਦਾਰੀ ਦੇ, ਮਿਲਟਰੀ ਕੰਪਲੈਕਸ ਦੇ, ਉਹਨਾਂ ਦੇ ਹਿੱਤ ਇਹਦੇ 'ਚ ਸਾਧੇ ਜਾਂਦੇ ਆ, ਉਹ ਜ਼ਰੂਰ ਇਹਦੇ 'ਚ ਚਾਹੁੰਦੇ ਆ ਕਿ ਇਹ ਲੜਾਈਆਂ ਹੋ ਜਾਣ। ਸੋ ਪਾਕਿਸਤਾਨ ਦੇ ਤੇ ਭਾਰਤ ਦੇ ਜਿਹੜੇ ਮਜ਼ਦੂਰ ਹੈ, ਉਹਨਾਂ ਦਾ ਇਹਨਾਂ ਦੀਆਂ ਦੋਨਾਂ ਦੇ ਰਾਜ ਕਰਦੀਆਂ ਜਮਾਤਾਂ ਦੀ ਇਸ ਨੀਤੀ 'ਚ ਕੋਈ ਰੋਲ ਨਹੀਂਗਾ, ਉਹ ਤਾਂ ਬਲੀ ਦੇ ਬੱਕਰੇ ਬਣਦੇ ਆ ਦੋਏ ਜਣੇ। ਸੋ ਇਸ ਕਰਕੇ ਇਹ ਜਮਾਤੀ ਲੁੱਟ ਨੂੰ ਢਕਣ ਦਾ ਯਤਨ ਨੇ ਅਜਿਹੇ ਜੰਗ, ਅਜਿਹੀਆਂ ਲੜਾਈਆਂ। ਸੋ ਅਸੀਂ ਸਮਝਦੇ ਹਾਂ ਵੀ ਸਾਡਾ ਘੋਲ, ਉਹ ਇਹ ਕਹਿੰਦੇ ਹੈ ਕਿ ਸਾਡਾ ਘੋਲ ਦੂਜੇ ਦੇਸ਼ਾਂ ਦੇ ਮਜ਼ਦੂਰਾਂ ਦੇ ਵਿਰੁੱਧ ਹੋ ਹੀ ਨਹੀਂ ਸਕਦਾ, ਅਸੀਂ ਤਾਂ ਇੱਕੋ ਜਿਹੇ ਹਾਂ ਕਿ ਸਾਡੀ ਤਾਂ ਅਮਨ ਦੇ ਦਿਨਾਂ 'ਚ ਵੀ ਲੁੱਟ ਉੱਧਰੋਂ ਕਰਦੇ ਆ ਤੇ ਉੱਧਰੋਂ ਵੀ ਕਰਦੇ ਆ, ਤੇ ਇਸ ਜੰਗ ਨਾਲ ਘਾਣ ਸਾਡਾ ਦੋ ਤਰ੍ਹਾਂ ਦਾ ਹੁੰਦਾ ਹੈ, ਇੱਧਰਲੇ ਪਾਸੇ ਉੱਧਰਲੇ ਪਾਸੇ। ਇਸ ਕਰਕੇ ਜੰਗਾਂ ਨਹੀਂ ਹੋਣੀਆਂ ਚਾਹੀਦੀਆਂ। ਪ੍ਰੋਫੈਸਰ ਪਾਠਕ ਸਾਹਿਬ ਦਾ ਜਿਹੜਾ ਇਹ ਆਇਆ ਹੈ, ਇਹ ਸਮਝਦੇ ਹਾਂ ਵੀ ਅਸੀਂ ਇੱਕ ਚੰਗਾ ਪੱਖ ਆਇਆ ਹੈਗਾ, ਇੱਕ ਮੰਨੇ ਪਰਮੰਨੇ ਬੁੱਧੀਜੀਵੀ ਨੇ ਉਹ, ਤੇ ਉਹ ਉਹਦੇ ਤੇ ਜ਼ਰੂਰ ਅਸੀਂ ਆਪਾਂ ਸਾਰੇ ਜਣੇ ਧਿਆਨ ਧਰਾਂਗੇ। ਦੋਸਤੋ, ਮੁਹੰਮਦ ਜ਼ੁਬੈਰ ਉਹਨਾਂ ਨੇ ਜਿਨ੍ਹਾਂ ਨੇ ਆਲਟ ਨਿਊਜ਼ ਬਣਾਈ ਹੋਈ ਹੈ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਹੀ, ਜੋ ਝੂਠੀਆਂ ਪੋਸਟਾਂ ਤੇ ਵੀਡੀਓਜ਼ ਆਉਂਦੀਆਂ ਨੇ, ਝੂਠ ਦੀ ਫੈਕਟਰੀ ਇੱਕ ਲੱਗੀ ਹੋਈ ਹੈ, ਉਹਨਾਂ ਦਾ ਉਹ ਪਰਦਾ ਫਾਸ਼ ਕਰਦੇ ਆ ਰਹੇ ਹੈ, ਜਿਸ ਕਰਕੇ ਉਹਨਾਂ ਨੂੰ ਮੋਦੀ ਸਰਕਾਰ ਵੱਲੋਂ ਕਈ ਵਾਰ, ਇੱਕ ਵਾਰ ਜੇਲ੍ਹ 'ਚ ਵੀ ਭੇਜ ਦਿੱਤਾ ਗਿਆ ਸੀ, ਬੜੀ ਮੁਸ਼ਕਲ ਨਾਲ ਉਹਨਾਂ ਦੀ ਜ਼ਮਾਨਤ ਹੋਈ ਸੀ। ਜਿੱਦਣ ਇਹ ਅਟੈਕ ਹੋਇਆ ਉਦਣ ਪਾਕਿਸਤਾਨ ਨੇ ਕੁਝ ਕਲੇਮ ਕੀਤੇ ਤੇ ਇਹਨੇ ਉਹਨੂੰ ਕਰਕੇ ਦੱਸਿਆ ਵੀ ਇਹ ਝੂਠਾ ਕਲੇਮ ਹੈ ਪਾਕਿਸਤਾਨ ਦਾ, ਤੇ ਭਾਰਤੀ ਮੀਡੀਆ ਬੜਾ ਖੁਸ਼ ਹੈ ਵੀ ਮੁਹੰਮਦ ਜ਼ੁਬੈਰ ਨੇ ਉਹ ਕੀਤਾ ਹੈ। ਪਰ ਦੂਜੇ ਬੰਨੇ ਮੁਹੰਮਦ ਜ਼ੁਬੈਰ ਦੀ ਅੱਜ ਇੱਕ ਪੋਸਟ ਪਈ ਹੈ ਜਿਹਦੇ ਵਿੱਚ ਜ਼ੁਬੈਰ ਸਾਹਿਬ ਲਿਖਦੇ ਹੈ ਕਿ ਭਾਰਤ ਦੇ ਜਿਹੜੇ ਨਿਊਜ਼ ਚੈਨਲ ਨੇ, ਜਿਹੜੀਆਂ ਖਬਰਾਂ ਵਾਲੇ ਚੈਨਲ ਨੇ, A B P news ਹੈ, ਆਜ ਤੱਕ ਹੈ, ਨਿਊਜ਼ ਅਠਾਰਾਂ ਹੈ, ਜ਼ੀ ਹੈ, ਇਹ ਵੀ ਉਹ ਦੱਸਣ ਲਈ ਵੀ ਭਾਰਤ ਨੇ ਜਿਹੜੇ ਅਟੈਕ ਕੀਤਾ ਮਿਜ਼ਾਈਲ, ਉਹਦੀਆਂ ਆਹ ਵੀਡੀਓਜ਼ ਹੈ, ਜਿਹੜੀਆਂ ਉਹ ਵੀਡੀਓਜ਼ ਦਿਖਾ ਰਹੇ ਹੈ, ਉਹ ਵੀਡੀਓਜ਼ ਦੋ ਹਜ਼ਾਰ ਤੇਈ ਦੇ ਵਿੱਚ ਗਾਜ਼ਾ ਦੇ ਉੱਤੇ ਇਜ਼ਰਾਈਲ ਵੱਲੋਂ ਕੀਤੇ ਏਅਰ ਸਟ੍ਰਾਈਕਸ ਦੀਆਂ ਨੇ।
ਸੋ ਇਸ ਤਰ੍ਹਾਂ ਨਾਲ ਬਹੁਤ ਵੱਡੀ ਪੱਧਰ ਦੇ ਉੱਤੇ ਝੂਠ ਪਰੋਸਿਆ ਜਾ ਰਿਹਾ ਹੈ ਦੋਵੇਂ ਪਾਸੇ। ਉਹਨਾਂ ਝੂਠਾਂ ਤੋਂ ਵੀ ਸਾਨੂੰ ਬਚਣ ਦੀ ਲੋੜ ਹੈ ਤੇ ਜਿੰਨਾ ਨੁਕਸਾਨ ਹੋ ਗਿਆ, ਉਸ ਤੋਂ ਬਾਅਦ ਜੇ ਅਗਲਾ ਘਟਾ ਲਾਂਗੇ ਤਾਂ ਸਮਝ ਲਓ ਵੀ ਅਸੀਂ ਇੱਕ ਚੰਗੇ ਇਨਸਾਨਾਂ ਵਾਲਾ ਰੋਲ ਅਦਾ ਕਰ ਰਹੇ ਹਾਂ। ਤੇ ਲੜਾਈ ਲੜਾਈ ਦੇ ਜਿਹੜੇ ਜਸ਼ਨ ਮਨਾਏ ਜਾ ਰਹੇ ਹੈ, ਦੋਸਤੋ, ਜਿਨ੍ਹਾਂ ਦੇ ਪੁੱਤ ਮਰਦੇ ਆ ਉਹਨਾਂ ਨੂੰ ਪੁੱਛਣ ਦੀ ਲੋੜ ਹੁੰਦੀ ਹੈ। ਜਸ਼ਨ ਤਾਂ ਤੁਸੀਂ ਜੋ ਮਰਜ਼ੀ ਮਨਾ ਲਓ, ਸਾਨੂੰ ਠੰਡੇ ਦਿਮਾਗ ਨਾਲ ਸੋਚ ਕੇ ਭਾਰਤ ਪਾਕਿਸਤਾਨ 'ਚ ਅਮਨ ਸ਼ਾਂਤੀ ਦੇ ਲਈ ਸਿਰਫ ਕਾਮਨਾ ਹੀ ਨਹੀਂ ਕਰਨੀ ਚਾਹੀਦੀ, ਯਤਨ ਕਰਨੇ ਚਾਹੀਦੇ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।